ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਠੀਕ ਠਾਕ ਹੋਵੋਗੇ? ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਗੇ ਆਪਾਂ ਤੁਹਾਨੂੰ ਕਲਰਫੁਲ ਸੂਟ ਦਿਖਾਉਣੇ ਆ, ਤੇ ਅੱਜ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਅੱਜ ਮੈਂ ਬਣੀ ਹੋਈ ਹਾਂ ਬ੍ਰਹਮ ਕੁਮਾਰੀ। ਲਓ ਜੀ, ਦੇਖੋ ਮੇਰਾ ਵਾਈਟ ਵਾਈਟ ਸੂਟ। ਅੱਜ ਆਪਾਂ ਬਿਲਕੁਲ ਵਾਈਟ ਸੂਟ ਪਾਇਆ, ਜਿਵੇਂ ਬ੍ਰਹਮ ਕੁਮਾਰੀਆਂ ਨਹੀਂ ਪਾਉਂਦੀਆਂ ਹੁੰਦੀਆਂ, ਉਸ ਤਰ੍ਹਾਂ ਦਾ ਸੂਟ ਪਾਇਆ ਆਪਾਂ ਅੱਜ। ਠੀਕ ਹੈ ਜੀ, ਇਹ ਹੈਗੀ ਸਾਡੇ ਮਨ ਦੀ ਮੌਜ ਕਿ ਅਸੀਂ ਕਾਲਾ ਪਾਉਣਾ, ਚਿੱਟਾ ਪਾਉਣਾ, ਲਾਲ ਪਾਉਣਾ, ਯੈਲੋ ਪਾਉਣਾ, ਗ੍ਰੀਨ ਪਾਉਣਾ। ਠੀਕ ਹੈ, ਆਪਣੇ ਮਨ ਦੀ ਮੌਜ 'ਚ ਰਹੀਦਾ ਆਪਾਂ, ਤੇ ਜਿਹੜਾ ਜੀ ਕਰਦਾ ਉਹ ਪਾਈਦਾ। ਠੀਕ ਹੈ, ਤੇ ਮੈਂ ਹੁਣ ਚੱਲੀ ਸੀ ਸਕੂਲ, ਤੇ ਤੁਹਾਨੂੰ ਸੂਟ ਦਿਖਾਉਣਾ ਆਪਾਂ ਜ਼ਰੂਰੀ ਸਮਝਿਆ, ਇਸ ਲਈ ਆਪਾਂ ਤੁਹਾਨੂੰ ਸੂਟ ਦਿਖਾਤਾ, ਤੇ ਵਾਈਟ ਦੁਪੱਟੇ ਵਾਲਾ ਸੂਟ। ਤੇ ਹੁਣ ਮੈਂ ਬਸ ਥੋੜਾ ਜਿਹਾ ਖਾ ਪੀ ਲਵਾਂ ਤੇ ਫਿਰ ਜਾਊਂਗੀ ਮੈਂ। ਤੇ ਗੱਲਬਾਤ ਤਾਂ ਮੇਰੀ ਤੁਹਾਡੇ ਨਾਲ ਜ਼ਿਆਦਾਤਰ ਆ ਕੇ ਹੀ ਹੁੰਦੀ ਹੁੰਦੀ ਹੈ, ਕਿਉਂਕਿ ਇਸ ਵੇਲੇ ਤਾਂ ਮੇਰੇ ਕੋਲੇ ਲਿਮਟਿਡ ਜਿਹਾ ਟਾਈਮ ਹੁੰਦਾ ਹੈ। ਠੀਕ ਹੈ, ਥੋੜੇ ਜਿਹੇ ਟਾਈਮ ਦੇ ਵਿੱਚ ਗੱਲ ਆ ਜਿਹੜੀ ਉਹ ਮੇਰੀ ਤੁਹਾਨੂੰ ਪਤਾ ਹੈ ਕੰਪਲੀਟ ਨਹੀਂ ਹੁੰਦੀ ਹੈਗੀ। ਜਦੋਂ ਮੈਂ ਕੋਈ ਟੌਪਿਕ ਛੇੜ ਲੈਂਦੀ ਹਾਂ, ਉਹ ਮੇਰਾ ਟੌਪਿਕ ਹੈ ਜਿਹੜਾ ਫਿਰ ਲੰਬਾ ਚਲਿਆ ਜਾਂਦਾ। ਸੋ ਹੁਣ ਮੈਂ ਖਾ ਲਾਂ ਦਹੀਂ ਦੇ ਵਿੱਚ ਪਾ ਕੇ ਸ਼ੱਕਰ, ਤੇ ਉਸ ਤੋਂ ਬਾਅਦ ਗੱਲ ਕਰਦੀ ਹਾਂ ਤੁਹਾਡੇ ਨਾਲ।
ਹਾਂਜੀ, ਸ਼ਾਮ ਦੇ ਵੱਜ ਗਏ ਨੇ ਹੁਣ 4। ਚਾਹ ਚੂ ਪੀ ਲਈ ਹੈ ਤੇ ਹੁਣ ਮੈਂ ਕਿਹਾ ਤੁਹਾਡੇ ਨਾਲ ਕਰਾਂ ਗੱਲ। ਤੇ ਕਈ ਭੈਣਾਂ, ਇੱਕ ਦੋ ਭੈਣਾਂ ਦਾ ਮੈਨੂੰ ਕਮੈਂਟ ਆਇਆ ਸੀਗਾ ਕਿ ਤੁਸੀਂ ਬੀਬੀ ਨੂੰ ਤੂੰ ਕਹਿ ਕੇ ਬੁਲਾਉਂਦੇ ਹੋ। ਓਹੋ, ਇੱਥੇ ਤਾਂ ਸੇਕ ਮਾਰਦਾ, ਬੰਦ ਕਰ ਦਈਏ ਪਹਿਲਾਂ, ਅੰਦਰ ਹੀ ਜਾਣਾ ਪਊਗਾ। ਭੈਣ ਕਹਿੰਦੀ ਨਾ ਵੀ ਤੁਸੀਂ ਬੀਬੀ ਨੂੰ ਨਾ ਤੂੰ ਕਹਿ ਕੇ ਨਾ ਬੁਲਾਇਆ ਕਰੋ, ਤੁਸੀਂ ਕਿਹਾ ਕਰੋ। ਦੇਖੋ ਜੀ, ਤੁਸੀਂ ਤਾਂ ਮੈਂ ਨਹੀਂ ਕਹਿ ਸਕਦੀ ਹੁਣ, ਕਿਉਂਕਿ ਜੇ ਮੈਂ ਤੁਸੀਂ ਕਹੂੰਗੀ ਨਾ, ਮੈਨੂੰ ਐ ਲੱਗਦਾ ਉਹ ਫਾਰਮੈਲਿਟੀ ਜੀ ਹੋ ਜੂਗੀ ਹੁਣ, ਕਿਉਂਕਿ ਜਿਹੜਾ ਪਿਆਰ ਹੁਣ ਸਾਨੂੰ ਤੂੰ ਕਹਿਣ ਚ ਆਉਂਦਾ ਹੈ, ਉਹ ਹੁਣ ਤੁਸੀਂ ਚ ਆਉਣਾ ਨਹੀਂ ਹੈਗਾ। ਠੀਕ ਹੈ ਜੀ, ਕਿਉਂਕਿ ਅਸੀਂ ਬਚਪਨ ਤੋਂ ਹੀ ਬੀਬੀ ਨੂੰ ਇਸ ਤਰ੍ਹਾਂ ਹੀ ਕਹਿਣਾ ਸਿੱਖਿਆ ਸੀਗਾ। ਪਿੰਡ 'ਚ ਰਹਿੰਦੇ ਹੁੰਦੇ ਸੀਗੇ ਅਸੀਂ, ਤੇ ਉੱਥੇ ਹੀ ਅਸੀਂ ਬਚਪਨ ਬੀਤਿਆ, ਵੱਡੇ ਹੋਏ। ਤੇ ਬਸ ਜਿਵੇਂ ਹੀ ਸਾਨੂੰ, ਜਿਵੇਂ ਅਸੀਂ ਬਚਪਨ 'ਚ ਕਹਿਣ ਲੱਗ ਗਏ ਹਨਾ ਪਾਪਾ ਜੀ ਨੂੰ ਪਾਪਾ ਜੀ, ਬੀਬੀ ਨੂੰ ਅਸੀਂ ਬੀਬੀ ਹੀ ਕਹਿੰਦੇ ਸੀਗੇ। ਤੇ ਵੈਸੇ ਵੀ ਬੀਬੀ ਤਾਂ ਸਾਡੀ ਜਗਤ ਬੀਬੀ ਹੈ, ਕਿ ਬੀਬੀ ਨੂੰ ਗਲੀ 'ਚ ਵੀ ਸਾਰੇ ਬੀਬੀ ਹੀ ਕਹਿੰਦੇ ਸੀਗੇ ਬੱਚੇ ਜਿੰਨੇ ਵੀ ਸੀ। ਤੇ ਹੁਣ ਜੇ ਮੈਂ ਬੀਬੀ ਜੀ ਕਹਾਂ, ਮੈਥੋਂ ਪਹਿਲੀ ਗੱਲ ਤਾਂ ਮੇਰੇ ਮੂੰਹ 'ਚੋਂ ਨਹੀਂ ਨਿਕਲਣਾ ਬੀਬੀ ਜੀ, ਤੇ ਦੂਜਾ ਮੈਨੂੰ ਵਧੀਆ ਨਹੀਂ ਲੱਗਣਾ, ਬਸ ਮੈਨੂੰ ਉਹ ਪਿਆਰ ਨਹੀਂ ਆਉਂਦਾ ਹੈਗਾ ਹਨਾ। ਤੇ ਮੇਰੇ ਤਾਂ ਬ੍ਰਦਰ ਨੇ ਵੀ, ਛੋਟੇ ਨੇ ਕਮੈਂਟ ਕੀਤਾ ਸੀ ਵੀ ਸਾਰਿਆਂ ਨੂੰ ਕਹੋ ਕਿ ਬੀਬੀ ਨੂੰ ਬੀਬੀ ਜੀ ਨਾ ਕਿਹਾ ਕਰੋ, ਬੀਬੀ ਕਿਹਾ ਕਰੋ। ਸਾਨੂੰ ਬੀਬੀ ਉਹੀ ਕਹਿਣਾ ਵਧੀਆ ਲੱਗਦਾ, ਇਸ ਕਰਕੇ ਮੈਨੂੰ ਥੋੜਾ ਔਖਾ ਹੈ ਕਿ ਮੈਂ ਹੁਣ ਬਦਲ ਕੇ ਬੀਬੀ ਕਹਾਂ, ਠੀਕ, ਬੀਬੀ ਜੀ ਕਹਾਂ, ਠੀਕ ਹੈ। ਭੈਣੋ, ਇਹ ਗੱਲ ਮੈਂ ਤੁਹਾਡੀ ਪਲੀਜ਼ ਮੰਨ ਨਹੀਂ ਸਕਦੀ, ਸੌਰੀ, ਮੈਨੂੰ ਬੀਬੀ ਹੀ ਕਹਿਣਾ ਪਊਗਾ, ਮੇਰੇ ਮੂੰਹ ਚੋਂ ਨਹੀਂ ਨਿਕਲਣਾ ਹੈਗਾ ਬੀਬੀ ਜੀ। ਤੇ ਅਗਲੀ ਗੱਲ ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਆ, ਉਹ ਹੈਗਾ ਕਿ ਸਾਡੇ ਜਿਹੜੇ ਮੇਰੇ ਮਦਰ ਇਨ ਲਾਅ ਯਾਨੀ ਅਦੇਸ਼ ਦੇ ਦਾਦੀ ਜੀ ਤੇ ਅਦੇਸ਼ ਦੇ ਪਾਪਾ ਦੇ ਮੰਮਾ, ਮਿਲੋ ਅਦੇਸ਼ ਦੇ ਪਾਪਾ ਨੂੰ, ਤੇ ਅਦੇਸ਼ ਦੇ ਪਾਪਾ ਦੇ ਮੰਮਾ, ਉਹ ਵੀ ਸਾਡੀ ਬੀਬੀ ਸੀ। ਉਹਨੂੰ ਵੀ ਅਸੀਂ ਬੀਬੀ ਜੀ ਨਹੀਂ ਕਹਿੰਦੇ ਸੀਗੇ, ਨਾ ਹੀ ਅਸੀਂ ਕੋਈ ਬੇਬੇ ਕਹਿੰਦੇ ਸੀ, ਨਾ ਬੀਜੀ ਕਹਿੰਦੇ ਸੀ, ਉਹਨਾਂ ਨੂੰ ਵੀ ਅਸੀਂ ਬੀਬੀ ਕਹਿੰਦੇ ਸੀ, ਸਾਡੀ ਬੀਬੀ, ਸਾਡੀ ਬੀਬੀ ਇਦਾਂ ਕਹਿੰਦੇ ਸੀ। ਤੇ ਸਾਡੀ ਬੀਬੀ, ਉਹਨਾਂ ਦਾ ਜਿਹੜਾ ਲਾਈਫ ਦਾ ਸਫ਼ਰ ਸੀ ਉਹ ਕਿਹੋ ਜਿਹਾ ਸੀ, ਕਿਹੋ ਜਿਹੇ ਸੀ ਅਦੇਸ਼ ਦੇ ਦਾਦੀ ਜੀ, ਅੱਜ ਮੈਂ ਤੁਹਾਨੂੰ ਉਹਨਾਂ ਬਾਰੇ ਦੱਸਦੀ ਹਾਂ। ਉਹਨਾਂ ਦੀ ਲਾਈਫ ਹੈ ਜਿਹੜੀ ਉਹ ਕਿੱਦਾਂ ਬੀਤੀ ਤੇ ਉਹਨਾਂ ਦੇ ਲਾਈਫ ਪਾਰਟਨਰ ਉਹਨਾਂ ਨੂੰ ਕਦੋਂ ਛੱਡ ਕੇ ਚਲੇ ਗਏ, ਉਹ ਦੱਸਦੀ ਹਾਂ ਮੈਂ ਤੁਹਾਨੂੰ ਹੁਣ ਬੈਠ ਕੇ। ਮੈਂ ਹੁਣ ਕੈਮਰੇ ਦਾ ਸਟੈਂਡ ਲਾ ਲਾਂ, ਫੇਰ ਹੀ ਮੈਂ ਗੱਲ ਕਰ ਸਕਦੀ ਹਾਂ। ਅੱਜ ਮੈਂ ਅੰਦਰ ਆ ਗਈ ਹਾਂ ਗੱਲ ਕਰਨ ਵਾਸਤੇ, ਕਿਉਂਕਿ ਅਦੇਸ਼ ਦੇ ਪਾਪਾ ਦੇ ਕੋਲ ਖੜ ਕੇ ਹੀ, ਕੋਲ ਉਸ ਕਮਰੇ 'ਚ ਬੈਠ ਕੇ ਹੀ ਮੈਂ ਗੱਲ ਕਰਨਾ ਚਾਹੁੰਦੀ ਹਾਂ ਬੀਬੀ ਦੀ ਗੱਲ, ਕਿਉਂਕਿ ਜਦੋਂ ਲਾਸਟ ਟਾਈਮ ਸੀ ਨਾ ਅਦੇਸ਼ ਦੇ ਪਾਪਾ ਦਾ, ਤੇ ਉਹਨਾਂ ਨੇ ਆਪਣੀ ਬੀਬੀ ਨੂੰ ਯਾਦ ਕੀਤਾ ਸੀ ਬਿਲਕੁਲ ਐਂਡ ਤੇ, ਲਾਸਟ ਵਾਲੇ ਦਿਨ ਉਹਨਾਂ ਨੇ ਆਪਣੀ ਬੀਬੀ ਨੂੰ ਹੀ ਆਵਾਜ਼ਾਂ ਮਾਰੀਆਂ ਸੀਗੀਆਂ। ਤੇ ਅੱਜ ਗੱਲ ਵੀ ਮੈਂ ਬੀਬੀ ਦੀ ਇੱਥੇ ਬੈਠ ਕੇ ਹੀ ਕਰੂੰਗੀ। ਮੈਂ ਲੈ ਆਵਾਂ ਹੁਣ ਸਟੈਂਡ, ਫਿਰ ਗੱਲ ਕਰਦੀ ਹਾਂ। ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਕਿ ਤੁਹਾਨੂੰ ਹਿੰਮਤ ਕਿੱਥੋਂ ਮਿਲਦੀ ਹੈ, ਇੰਨੀ ਹੌਸਲਾ ਕਿੱਥੋਂ ਆਉਂਦਾ ਤੁਹਾਡੇ ਕੋਲੇ। ਤੇ ਅੱਜ ਮੈਂ ਦੱਸਦੀ ਹਾਂ ਕਿ ਮੈਨੂੰ ਉਹ ਹਿੰਮਤ, ਉਹ ਹੌਸਲਾ ਕਿੱਥੋਂ ਮਿਲਦਾ ਹੈ। ਤੇ ਮੈਨੂੰ ਮਿਲਦਾ ਹੈਗਾ ਉਹ ਹੌਸਲਾ ਆਦੇਸ਼ ਦੇ ਦਾਦੀ ਜੀ ਦੀ ਲਾਈਫ ਸਟੋਰੀ ਤੋਂ। ਤੇ ਮੈਨੂੰ ਹੌਸਲਾ ਮਿਲਦਾ ਹੈ ਆਦੇਸ਼ ਦੇ ਦਾਦੀ ਜੀ ਦੀ ਲਾਈਫ ਸਟੋਰੀ ਤੋਂ। ਆਦੇਸ਼ ਦੇ ਦਾਦੀ ਜੀ ਨੇ ਨਾ ਬਹੁਤ ਜ਼ਿਆਦਾ ਸਟਰਗਲ ਕੀਤਾ ਸੀਗਾ, ਬਹੁਤ ਸਿਆਣੀ ਲੇਡੀ ਸੀ ਉਹ। ਜਦੋਂ ਬੰਦਾ ਚਲਿਆ ਜਾਂਦਾ ਨਾ, ਉਦੋਂ ਫਿਰ ਆਪਾਂ ਉਹਦੀ ਇੱਕ ਇੱਕ ਗੱਲ ਹੈ ਜਿਹੜੀ ਉਹ ਯਾਦ ਕਰਦੇ ਹਾਂ, ਤੇ ਫਿਰ ਐਂ ਲੱਗਦਾ ਕਿ ਉਹ ਕਿੰਨੇ ਸਿਆਣੇ, ਕਿੰਨੇ ਸੁਲਝੇ ਹੋਏ ਸੀਗੇ। ਬੇਸ਼ੱਕ ਦੀ ਉਹ ਅਨਪੜ੍ਹ ਸੀ, ਪੜ੍ਹੇ ਲਿਖੇ ਨਹੀਂ ਸੀਗੇ, ਪਰ ਉਹ ਬਹੁਤ ਜ਼ਿਆਦਾ ਸਿਆਣੇ ਸੀ। ਮਤਲਬ ਕਿ ਸਾਡੇ ਨਾ ਬਾਪੂ ਜੀ ਸੀ ਜਿਹੜੇ, ਉਹ ਮੇਰੇ ਵਿਆਹ ਤੋਂ ਵੀ ਐ ਲਾ ਲਓ ਵੀ 9-10 ਸਾਲ ਪਹਿਲਾਂ ਹੀ ਚਲੇ ਗਏ ਸੀ। ਅਦੇਸ਼ ਦੇ ਪਾਪਾ ਹੋਣੀ 6 ਭੈਣ ਭਾਈ ਸੀਗੇ, 6ਾਂ ਦੇ ਵਿੱਚੋਂ 3 ਦੀ ਮੈਰਿਜ ਹੋਈ ਸੀ ਔਰ 3 ਹਜੇ ਰਹਿੰਦੇ ਸੀ ਜਦੋਂ ਬਾਪੂ ਜੀ ਚਲੇ ਗਏ ਸੀ। ਸਾਡੀ ਬੀਬੀ ਨੇ ਮਤਲਬ ਕਿ ਘਰ ਨੂੰ ਇਸ ਤਰ੍ਹਾਂ ਐਨ ਬੰਨ੍ਹ ਕੇ ਰੱਖਿਆ ਤੇ ਬਹੁਤ ਵਧੀਆ ਕਬੀਲਦਾਰੀ ਜਿਹੜੀ ਉਹ ਚਲਾਈ, ਹੈ ਨਾ। ਤੇ ਤੁਸੀਂ ਐਂ ਦੇਖੋ ਵੀ ਇੱਕ ਲੇਡੀ ਹੈ ਜਿਹੜੀ ਅਨਪੜ੍ਹ ਹੈਗੀ ਆ, ਪਰ ਫਿਰ ਵੀ ਉਹਨੇ ਆਪਣੇ 3 ਬੱਚੇ ਉਸ ਤੋਂ ਬਾਅਦ ਮੈਰਿਜ ਕੀਤੀ ਔਰ ਬਹੁਤ ਅੱਛੇ ਤਰੀਕੇ ਨਾਲ ਕੀਤੀ ਹੈ। ਤੇ ਜਿਸ ਤਰ੍ਹਾਂ ਮੈਂ ਕਹਿ ਦਿੰਦੀ ਆ ਨਾ ਵੀ ਆਦੇਸ਼ ਦੇ ਵਿੱਚੋਂ ਮੈਨੂੰ ਉਹਦੇ ਪਾਪਾ ਦੀ ਝਲਕ ਪੈਂਦੀ ਆ, ਆਦੇਸ਼ ਮੇਰੀ ਸਪੋਰਟ ਹੈ, ਆਦੇਸ਼ ਆਪਣੇ ਪਾਪਾ ਦੀ ਥਾਂ ਭਰਦਾ ਹੈ, ਉਸੇ ਤਰ੍ਹਾਂ ਹੀ ਸਾਡੇ ਬਾਈ ਜੀ ਸੀਗੇ, ਹੁਣ ਉਹ ਵੀ ਨਹੀਂ ਰਹੇ ਹੈਗੇ ਵਿਚਾਰੇ, ਉਹ ਵੀ ਚਲੇ ਗਏ 2018 ਦੇ ਵਿੱਚ। ਤੇ ਸਾਡੇ ਜਿਹੜੇ ਬੀਬੀ ਸੀਗੇ, ਉਹਨਾਂ ਦੀ ਸਪੋਰਟ ਸੀ ਜਿਹੜੇ ਉਹ ਸਾਡੇ ਬਾਈ ਜੀ ਬਣੇ ਸੀ। ਵੈਸੇ ਤਾਂ ਸਾਰੇ ਹੀ ਸੀਗੇ ਸਪੋਰਟ ਉਹਨਾਂ ਦੀ, ਹੈ ਨਾ, ਪਰ ਕਿਉਂਕਿ ਉਹ ਵੱਡੇ ਸੀ ਘਰ ਦੇ ਵਿੱਚ ਤੇ ਕਬੀਲਦਾਰੀ ਦੇ ਵਿੱਚ ਉਹ ਦੋਨੋਂ ਜਣੇ ਆਪਸ 'ਚ ਸਲਾਹ ਕਰਕੇ ਕਬੀਲਦਾਰੀ ਚਲਾਉਂਦੇ ਸੀ। ਜਦੋਂ ਪਰਿਵਾਰ ਵੱਡਾ ਹੋਵੇ ਔਰ ਸਾਂਝਾ ਹੋਵੇ ਤੇ ਉਦੋਂ ਇੱਕ ਦੋ ਜਣੇ ਦੇ ਹੱਥ ਦੇ ਵਿੱਚ ਹੀ ਕਬੀਲਦਾਰੀ ਹੁੰਦੀ ਹੈ। ਸੋ ਇਸ ਕਰਕੇ ਜਿਹੜਾ ਘਰ ਆ ਉਹ ਬੜੇ ਵਧੀਆ ਤਰੀਕੇ ਨਾਲ ਚੱਲਦਾ ਹੈ ਤੇ ਸਾਡੀ ਬੀਬੀ ਨੇ ਬਹੁਤ ਸਿਆਣਪ ਦੇ ਨਾਲ, ਸਾਡੇ ਬਾਈ ਜੀ ਨੇ ਬਹੁਤ ਸਿਆਣਪ ਦੇ ਨਾਲ ਸਾਰਾ ਕੰਮ ਹੈ ਜਿਹੜਾ ਉਹ ਕੀਤਾ ਸੀਗਾ। ਤੇ ਫਿਰ ਮੈਂ ਇਸ ਤਰ੍ਹਾਂ ਦੀ ਜਿਹੜੀ ਹਿੰਮਤ ਹੈ, ਉਹ ਹੌਸਲਾ, ਫਿਰ ਮੈਂ ਬੈਠ ਕੇ ਸੋਚਦੀ ਹਾਂ ਕਿ ਜਦੋਂ ਬੀਬੀ ਦੇ 6 ਬੱਚੇ ਸੀਗੇ, ਹਨਾ, ਹਜੇ 3 ਰਹਿੰਦੇ ਸੀਗੇ ਵਿਆਹੁਣ ਵਾਲੇ ਤੇ 3 ਹੀ ਵਿਆਹੇ ਹੋਏ ਸੀਗੇ, ਤੇ ਉਦੋਂ ਬਾਅਦ ਕਿੰਨੀਆਂ ਕਬੀਲਦਾਰੀਆਂ ਫੈਲ ਜਾਂਦੀਆਂ ਨੇ। ਤੇ ਬੀਬੀ ਨੇ ਸਾਡੀ ਨੇ ਬਖੂਬੀ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਇਆ ਹੈਗਾ ਇੱਕ ਅਨਪੜ੍ਹ ਹੋਣ ਦੇ ਨਾਤੇ। ਤੇ ਮੈਂ ਤਾਂ ਪੜ੍ਹੀ ਲਿਖੀ ਆ ਤੇ ਮੈਨੂੰ ਮੇਰੇ ਤਾਂ ਇੱਕੋ ਹੀ ਬੱਚਾ, ਕੋਈ ਮੇਰੀ ਬਹੁਤ ਵੱਡੀ ਕਬੀਲਦਾਰੀ ਨਹੀਂ ਹੈਗੀ, ਹੈ ਨਾ। ਤੇ ਜਦੋਂ ਉਹ ਨਹੀਂ ਡੋਲੇ ਸੀਗੇ ਤੇ ਫਿਰ ਮੈਂ ਕਿਉਂ ਡੋਲਾਂ? ਉਹ ਮੇਰੀ ਹਿੰਮਤ ਨੇ। ਮੈਂ ਉਹਨਾਂ ਦੀ ਜਿਹੜੀ ਲਾਈਫ ਸਟੋਰੀ ਆ ਉਹਦੇ ਤੋਂ ਮੈਂ ਕਈ ਵਾਰੀ ਬੈਠ ਕੇ ਸੋਚਦੀ ਹੁੰਦੀ ਆ ਕਿ ਸਾਡੀ ਬੀਬੀ ਨਾ, ਜਦੋਂ ਵੀ ਮੈਂ ਸੰਗਰੂਰੋਂ ਆਉਣਾ ਤੇ ਬੀਬੀ ਨੇ ਬਾਪੂ ਜੀ ਦੀ ਗੱਲ ਜ਼ਰੂਰ ਛੇੜ ਲੈਣੀ, ਤੁਹਾਡੇ ਬਾਪੂ ਜੀ ਐਂ ਕਹਿੰਦੇ ਸੀ, ਤੁਹਾਡੇ ਬਾਪੂ ਜੀ ਕਹਿ ਦਿੰਦੇ ਸੀ ਤੁਸੀਂ ਤਾਂ ਅਨਪੜ੍ਹ ਹੋ ਤੇ ਮੈਂ ਹੀ ਲਿਆ ਕੇ ਦੇਊਂ ਸਾਰਾ ਕੁਝ ਤੁਹਾਨੂੰ। ਸਾਨੂੰ ਤਾਂ ਕਦੇ ਕਿਤੇ ਉਹਨਾਂ ਨੇ ਐਂ ਕਿਹਾ ਹੀ ਨਹੀਂ ਸੀਗਾ ਵੀ ਕੁੜੀਆਂ ਨੂੰ ਆਹ ਲਿਆ ਕੇ ਦੇ, ਆਹ ਲਿਆ ਕੇ ਦੇ, ਚਾਦਰਾਂ ਚੂਦਰਾਂ ਕਹਿੰਦੇ ਇਹਨਾਂ ਨੇ ਚਾਦਰਾਂ ਕੱਢਣੀਆਂ, ਭੈਣ ਜੀ ਉਹਨਾਂ ਦਾ ਨਾਂ ਲੈਂਦੇ ਹੁੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਹੁਣ ਇਹਨਾਂ ਕੋਲੇ ਬਸ ਇਹੀ ਰਹਿ ਗਿਆ, ਅਗਲਾ ਕੰਮ ਹੈ ਜਿਹੜਾ ਉਹ ਨਹੀਂ ਹੈਗਾ, ਤੇ ਉਹਨਾਂ ਨੇ ਹੋਰ ਲਿਆ ਕੇ ਪਹਿਲਾਂ ਹੀ ਰੱਖ ਦੇਣਾ। ਵੀ ਉਹ ਪੜ੍ਹੇ ਲਿਖੇ ਸੀ, ਸਾਡੇ ਨਾ ਬਾਪੂ ਜੀ ਹੋਣੀ ਪੜ੍ਹੇ ਲਿਖੇ ਸੀਗੇ, ਇੰਨੇ ਪੁਰਾਣੇ ਜ਼ਮਾਨੇ ਦੇ ਵਿੱਚ ਉਹ ਪੜ੍ਹੇ ਲਿਖੇ ਸੀਗੇ, ਹਨਾ। ਤੇ ਬੀਬੀ ਨੇ ਸਾਡੀ ਨੇ ਬੜੇ ਵਧੀਆ ਤਰੀਕੇ ਨਾਲ ਇੰਨੀ ਜੁਆਇੰਟ ਫੈਮਿਲੀ ਨੂੰ ਚਲਾਇਆ ਸਿਆਣਪ ਦੇ ਨਾਲ। ਉਹ ਸਿਆਣੇ ਬਹੁਤ ਸੀਗੇ ਤੇ ਰਿਸਪੈਕਟ ਵੀ ਬਹੁਤ ਸੀ ਉਹਨਾਂ ਦੀ। ਸਾਰੇ ਬੱਚੇ ਸਾਰੇ, ਕੋਈ ਉਹਨਾਂ ਦੇ ਅੱਗੇ ਨਹੀਂ ਸੀ ਬੋਲਦਾ, ਹਨਾ। ਤੇ ਜਿਵੇਂ ਪੋਤੇ ਪੋਤੀਆਂ ਗਾਂਹ, ਹਨਾ, ਉਹ ਵੀ ਕਦੇ ਬੀਬੀ ਦੇ ਅੱਗੇ ਨਹੀਂ ਸੀ ਬੋਲਦਾ। ਬੀਬੀ ਦਾ ਜੋ ਮਨ ਕਰਦਾ ਸੀ ਆਪਦਾ ਉਹ ਕਹਿ ਦਿੰਦੀ ਸੀ। ਕੋਈ ਐ ਨਹੀਂ ਸੀਗਾ ਵੀ ਬੀਬੀ ਕਿਸੇ ਤੋਂ ਡਰਦੀ ਸੀ, ਡਰਦੀ ਡੁਰਦੀ ਨਹੀਂ ਸੀ ਬੀਬੀ ਸਾਡੀ। ਅੱਜ ਕੱਲ੍ਹ ਤਾਂ ਜਿਵੇਂ ਬੁੜੀਆਂ ਨੂੰਹਾਂ ਤੋਂ ਡਰੀ ਜਾਂਦੀਆਂ ਨੇ, ਬੀਬੀ ਸਾਡੀ ਕੋਈ ਨਹੀਂ ਨੂੰਹਾਂ ਨਾਹਾਂ ਤੋਂ ਡਰਦੀ ਸੀਗੀ, ਸਗੋਂ ਨੂੰਹਾਂ ਡਰਦੀਆਂ ਸੀਗੀਆਂ। ਭੈਣ ਜੀ ਹੋਣਾਂ ਨੇ ਨਾ ਜਦੋਂ ਕਈ ਵਾਰੀ ਇਸ ਤਰ੍ਹਾਂ ਵੀ ਰੋਟੀਆਂ ਜਿਵੇਂ ਹੁਣ ਪਿੰਡਾਂ ਦੇ ਵਿੱਚ ਵਧ ਹੀ ਜਾਂਦੀਆਂ ਨੇ, ਹਨਾ, ਜ਼ਿਆਦਾ ਵੱਧ ਜਾਣੀਆਂ, ਬਣਾ ਕੇ ਰੱਖ ਲੈਣੀਆਂ, ਤੇ ਉਹਨਾਂ ਨੇ ਜਦੋਂ ਪਸ਼ੂਆਂ ਨੂੰ ਪਾਉਣ ਜਾਣੀਆਂ ਨਾ, ਲੁਕੋ ਕੇ ਲੈ ਕੇ ਜਾਣੀਆਂ, ਤੇ ਸਾਡੇ ਨਾ ਬਾਈ ਜੀ ਹੋਣੀ ਜਾਣ ਕੇ ਛੇੜਨ ਲੱਗ ਜਾਂਦੇ, ਬੀਬੀ ਉਹ ਦੇਖ ਲਓ ਰੋਟੀਆਂ ਬਣਾ ਬਣਾ ਰੱਖੀ ਜਾਂਦੀਆਂ ਨੇ ਤੇ ਹੁਣ ਪਸ਼ੂਆਂ ਨੂੰ ਸਿੱਟਦੀਆਂ ਨੇ, ਹਨਾ। ਤੇ ਕਹਿ ਦਿੰਦੀਆਂ ਵੀ ਸਾਨੂੰ ਤਾਂ ਡਰ ਲੱਗਦਾ ਬੀਬੀ ਸਾਨੂੰ ਬੋਲੂਗੀ ਵੀ ਇੰਨੀਆਂ ਰੋਟੀਆਂ ਬਣਾ ਬਣਾ ਸਿੱਟ ਦਿੰਦੀਆਂ, ਉਹ ਤਾਂ ਦੇਖਦੀਆਂ ਨਹੀਂ ਹੈਗੀਆਂ। ਤੇ ਇਸ ਤਰ੍ਹਾਂ ਦੇ ਐਪੀਸੋਡ ਆ ਜਿਹੜੇ ਉਹ ਮੈਂ ਕਦੇ ਕਦੇ ਹੀ ਦੇਖਦੀ ਸੀਗੀ। ਮਤਲਬ ਐ ਨਹੀਂ ਸੀ ਬੀਬੀ ਸਾਡੀ ਵੀ ਬਹੁਤ ਉੱਚੀ ਬਾਂਹ ਕੱਢ ਕੇ ਕੋਈ ਲੜਦੀ ਐ, ਐ ਨਹੀਂ ਸੀ ਕਰਦੀ ਹੈਗੀ। ਤੇ ਜਿਵੇਂ ਹੁਣ ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਕਦੇ ਕਿਸੇ ਨੂੰ ਐ ਨਹੀਂ ਸੀ ਕਹਿੰਦੇ ਵੀ ਤੁਸੀਂ ਬੈਠੀ ਹੋ ਤੁਸੀਂ ਕੰਮ ਕਰ ਲਓ, ਨਾ, ਉਹ ਐ ਬਿਲਕੁਲ ਨਹੀਂ ਸੀ ਕਹਿੰਦੇ। ਜਿਵੇਂ ਹੁਣ ਤਿੰਨ ਦਰਾਣੀ ਜਠਾਣੀ ਮੇਰੀਆਂ ਹੋਰ ਸੀਗੀਆਂ, ਮੈਂ ਤਾਂ ਚਲੋ ਕਦੇ ਕਦਾਈ ਆਉਂਦੀ ਸੀ। ਜਦੋਂ ਮੈਂ ਦੇਖਦੀ ਸੀਗੀ ਉਹਨਾਂ ਨੂੰ ਉੱਥੇ, ਹੁਣ ਵੀ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਨੇ ਕਿ ਉਹਨਾਂ ਨੇ ਭੈਣ ਜੀ ਉਹਨਾਂ ਨੇ ਜਿਵੇਂ ਹੁਣ ਐ ਲਾ ਲਓ ਵੀ 2:30 3 ਵੱਜ ਗਏ, ਹਨਾ, ਜਿਵੇਂ ਪਰਛਾਵੇਂ ਢਲਦੇ ਪਿੰਡਾਂ 'ਚ ਕਹਿ ਦਿੰਦੇ, ਤੇ ਉਹਨਾਂ ਨੇ ਬੈਠੀਆਂ ਜਿਵੇਂ ਗੱਲਾਂ ਗੁੱਲਾਂ ਕਰਦੀਆਂ ਹੋਣਾ, ਤੇ ਬੀਬੀ ਨੇ ਸਾਡੀ ਨੇ ਚੁੱਪ ਕਰਕੇ ਉੱਠਣਾ ਉੱਠ ਕੇ ਤੇ ਸਬਜ਼ੀ ਵਾਲੀ ਟੋਕਰੀ ਜਿਹੜੀ ਹੁੰਦੀ ਸੀਗੀ ਉਹ ਚੱਕ ਲਿਆਉਣੀ। ਜਿਵੇਂ ਹੁਣ ਵੱਡਾ ਟੱਬਰ ਸੀਗਾ ਤੇ ਖੇਤੀ ਦਾ ਕੰਮ ਸੀਗਾ, ਤੇ ਉਹ ਟੋਕਰੀ ਦੇ ਵਿੱਚ ਐ ਸਬਜ਼ੀ ਰੱਖੀ ਵੀ ਹੁੰਦੀ, ਮੰਨ ਲਓ ਆਲੂ ਗੋਭੀ ਆ ਜਾਂ ਘੀਆ ਜਾਂ ਕੋਈ ਵੀ ਤੋਰੀਆਂ ਹਨਾ। ਤੇ ਬੀਬੀ ਨੇ ਉੱਠਣਾ, ਉੱਠ ਕੇ ਰਸੋਈ ਦੇ ਵਿੱਚੋਂ ਟੋਕਰੀ ਚੱਕ ਕੇ ਲਿਆਉਣੀ ਤੇ ਲਿਆ ਕੇ ਜਿੱਥੇ ਬੈਠੀਆਂ ਹੁੰਦੀਆਂ ਤੇ ਉੱਥੇ ਲਿਆ ਕੇ ਰੱਖ ਕੇ ਪੀੜ੍ਹੀ ਡਾਹ ਕੇ ਤੇ ਬੈਠ ਜਾਂਦੀ। ਤੇ ਉਹ ਫਿਰ ਦੂਜਾ ਬੰਦਾ ਆਪੇ ਸ਼ਰਮ ਦਾ ਮਾਰਾ ਹਨਾ ਵੀ ਬੀਬੀ ਕੰਮ ਕਰਦੀ ਐ, ਤਾਂ ਹੋ ਨਹੀਂ ਸਕਦਾ, ਤੇ ਫਿਰ ਉੱਠ ਜਾਣਾ ਹਨਾ ਉਹਨਾਂ ਨੇ ਵੀ। ਉੱਠ ਕੇ ਜਦੋਂ ਉਹਨਾਂ ਨੇ ਸਬਜ਼ੀ ਕੱਟਣ ਲੱਗ ਜਾਣਾ ਤੇ ਬੀਬੀ ਨੇ ਸਾਡੀ ਨੇ ਉੱਥੇ ਹੀ ਛੱਡ ਜਾਣਾ। ਤੇ ਇਸੇ ਆਈਂ ਉਹਨੇ ਕੰਮ ਛੇੜ ਦਿੰਦੀ ਸੀ, ਉਹ ਕਹਿੰਦੀ ਨਹੀਂ ਸੀ, ਉਹ ਆਪ ਛੇੜ ਦਿੰਦੀ ਸੀ ਤੇ ਅਗਲਾ ਆਪੇ ਹੀ ਉੱਠ ਕੇ ਲੱਗ ਜਾਂਦਾ ਸੀ। ਤੇ ਇਸੇ ਤਰ੍ਹਾਂ ਹੀ ਜਿਵੇਂ ਆਟਾ ਗੁੰਨਿਆ ਪਿਆ ਹੋਣਾ ਤੇ ਉਹਨੂੰ ਲੱਗਣਾ ਕਿ ਵੇਲਾ ਹੋ ਰਿਹਾ ਤੇ ਇਹ ਹਜੇ ਉੱਠ ਕੇ ਲੱਗੀਆਂ ਨਹੀਂ, ਉਹਨੇ ਫੇਰ ਨਾ ਕਹਿਣਾ, ਉਹਨੇ ਜਾ ਕੇ ਚੁੱਲ੍ਹੇ ਦੇ ਕੋਲੇ ਆਪਣੀ ਪਰਾਂਤ ਰੱਖਣੀ ਤੇ ਪੇੜੇ ਕਰਨ ਲੱਗ ਜਾਂਦੀ, ਤੇ ਫਿਰ ਸਾਰੀਆਂ ਸ਼ਰਮ ਦੀਆਂ ਮਾਰੀਆਂ ਉੱਠ ਕੇ ਤੇ ਜਾ ਕੇ ਰੋਟੀ ਲੱਗ ਜਾਂਦੀਆਂ। ਇਸ ਤਰ੍ਹਾਂ ਦੀ ਸੀ ਸਾਡੀ ਬੀਬੀ ਅਦੇਸ਼ ਦੇ ਦਾਦੀ ਜੀ, ਇਦਾਂ ਦੇ ਸੀਗੇ, ਬਹੁਤ ਸਿਆਣੀ ਔਰਤ ਸੀ, ਬਹੁਤ ਸਿਆਣੀ ਲੇਡੀ ਸੀ ਉਹ। ਤੇ ਤਾਂ ਹੀ ਤਾਂ ਇੰਨੇ ਪਰਿਵਾਰ ਦੇ ਵਿੱਚ ਉਹਨੇ ਬੰਨ੍ਹ ਕੇ ਉਹਨਾਂ ਨੂੰ ਤੇ ਇਸ ਤਰ੍ਹਾਂ ਕੱਟਿਆ ਇਕੱਠ ਰੱਖਿਆ ਉਹ ਕਾਫੀ ਦੇਰ, ਬੜੇ ਸਾਲ ਹਨਾ। ਦੇਖੋ ਉਹਨਾਂ ਦੇ ਪੋਤੇ ਦੋਹਤੇ ਵੀ ਜਵਾਨ ਹੋ ਗਏ ਸੀਗੇ ਤੇ ਉਦੋਂ ਤੱਕ ਜਿਹੜਾ ਸਾਂਝਾ ਪਰਿਵਾਰ ਸੀਗਾ ਜਿਹੜਾ ਉਹ ਚੱਲ ਰਿਹਾ ਸੀਗਾ। ਹੌਲੀ ਹੌਲੀ ਚਲੋ ਫਿਰ ਵੀ ਆਪਣੇ ਪਰਿਵਾਰ ਸਭ ਦੇ ਵੱਧ ਜਾਂਦੇ ਆ, ਨੂੰਹਾਂ ਆ ਜਾਂਦੀਆਂ ਨੇ ਅੱਗੇ, ਤਾਂ ਫਿਰ ਥੋੜਾ ਜਿਹਾ ਚਲੋ ਹੋਣਾ ਹੀ ਪੈਂਦਾ ਹੁੰਦਾ। ਜਿਨ੍ਹਾਂ ਦੇ ਹੋਣਗੇ ਦੇਖੋ ਉਹਨਾਂ ਦੇ ਹੀ ਅੱਡ ਹੋਣਗੇ, ਪਰ ਐ ਕਦੇ ਕੋਈ ਬਾਂਹ ਕੱਢ ਕੇ ਲੜਿਆ ਨਹੀਂ ਸੀਗਾ। ਤੇ ਸਾਡੀ ਬੀਬੀ ਨੇ ਬੜੇ ਸੋਹਣੇ ਰੋਲ ਅਦਾ ਕੀਤੇ ਸੀਗੇ। ਤੇ ਫਿਰ ਮੈਨੂੰ ਨਾ ਸਾਡੀ ਬੀਬੀ ਤੋਂ ਬਹੁਤ ਮੋਟੀਵੇਸ਼ਨ ਮਿਲਦੀ ਆ ਵੀ ਜਦੋਂ ਬੀਬੀ ਨਹੀਂ ਘਬਰਾਈ ਸੀਗੀ, ਐਡੇ ਪਰਿਵਾਰ ਨੂੰ ਉਹਨੇ ਕਿਵੇਂ ਇਸ ਤਰ੍ਹਾਂ ਸਮੇਟ ਕੇ ਰੱਖਿਆ ਸੀਗਾ, ਕਿਵੇਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਸੀਗੀਆਂ ਐਂਡ ਤੱਕ, ਲਾਸਟ ਮੂਮੈਂਟ ਤੱਕ ਬੀਬੀ ਦੇ ਅੱਗੇ ਕਦੇ ਕੋਈ ਬੋਲਿਆ ਨਹੀਂ ਸੀਗਾ। ਬੀਬੀ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਸੀ ਸਾਰੇ, ਬਹੁਤ ਇੱਜ਼ਤ ਕਰਦੇ ਸੀਗੇ। ਤੇ ਫਿਰ ਮੈਨੂੰ ਲੱਗਦਾ ਹੈ ਕਿ ਜੇ ਸਾਡੀ ਬੀਬੀ ਨਹੀਂ ਸੀ ਡੋਲੀ, ਬੀਬੀ ਵੀ ਬਹੁਤ ਯੰਗ ਸੀਗੀ ਉਦੋਂ, ਮੇਰੇ ਜਿਸ ਤਰ੍ਹਾਂ ਹੁਣ ਮੈਂ ਮਤਲਬ ਇੰਨੀ ਯੰਗ ਤਾਂ ਮੈਂ ਹੈ ਨਹੀਂ, ਤੁਸੀਂ ਐ ਨਾ ਕਹੋ ਕਿ ਇੰਨੇ ਵੀ ਕਿੰਨੇ ਕੁ ਯੰਗ ਹੋ ਹਨਾ। ਯੰਗ ਦਾ ਮਤਲਬ ਬਜ਼ੁਰਗ ਵੀ ਨਹੀਂ ਸੀਗੇ ਹਨਾ, ਤੇ ਕਬੀਲਦਾਰੀ ਹਜੇ ਰਹਿੰਦੀ ਸੀਗੀ, ਮਤਲਬ ਮੇਰੇ ਏਜ ਦੇ ਹੋਣਗੇ ਉਦੋਂ ਬੀਬੀ। ਤੇ ਜਦੋਂ ਸਾਡੇ ਬਾਪੂ ਜੀ ਚਲੇ ਗਏ ਸੀ ਤੇ ਬੀਬੀ ਨਹੀਂ ਡੋਲੀ ਹਨਾ। ਤੇ ਜਦੋਂ ਵੀ ਮੈਂ ਆਉਣਾ ਤੇ ਬੀਬੀ ਨੇ ਨਾ ਮੇਰੇ ਕੋਲ ਬਾਪੂ ਜੀ ਦੀਆਂ ਗੱਲਾਂ ਬਹੁਤ ਕਰਨੀਆਂ, ਮਤਲਬ ਸਾਰਿਆਂ ਕੋਲ ਹੀ ਕਰਦੀ ਹੋਣੀ ਆ, ਪਰ ਮੈਂ ਤਾਂ ਆਪਣਾ ਹੀ ਦੱਸ ਸਕਦੀ ਆ ਵੀ ਜਦੋਂ ਮੈਂ ਆਉਂਦੀ ਹੁੰਦੀ ਸੀ ਤੇ ਬੀਬੀ ਨੇ ਬਾਪੂ ਜੀ ਦੀ ਗੱਲ ਛੇੜ ਲੈਣੀ, ਬਹਾਨੇ ਜਿਹੇ ਨਾਲ ਗੱਲ ਛੇੜ ਲੈਣੀ। ਮੈਨੂੰ ਵੀ ਸੁਣਨ 'ਚ ਇੰਟਰਸਟ ਹੁੰਦਾ ਸੀ ਕਿਉਂਕਿ ਮੈਂ ਬਾਪੂ ਜੀ ਨੂੰ ਮਿਲੀ ਨਹੀਂ ਸੀਗੀ ਹਨਾ, ਮੈਂ ਬਾਪੂ ਜੀ ਨੂੰ ਦੇਖਿਆ ਨਹੀਂ ਸੀਗਾ। ਤੇ ਬੀਬੀ ਨੇ ਫਿਰ ਬਹਾਨੇ ਜਿਹੇ ਨਾਲ ਕੋਈ ਨਾ ਕੋਈ ਗੱਲ ਛੇੜੀ ਰੱਖਣੀ। ਤੇ ਫਿਰ ਮੈਨੂੰ ਹੁਣ ਪਤਾ ਲੱਗਦਾ ਹੈ ਵੀ ਅਗਲੇ ਦਾ ਨਾ ਜੀ ਕਰਦਾ ਹੁੰਦਾ ਹੈ ਕਿ ਮੈਂ ਆਪਣੇ ਹਸਬੈਂਡ ਦੀ ਗੱਲ ਕਰਾਂ, ਤੇ ਬੀਬੀ ਕਰਦੀ ਸੀਗੀ ਬਹੁਤ ਜ਼ਿਆਦਾ। ਸਾਡੀ ਬੀਬੀ ਵੀ ਇਸ ਤਰ੍ਹਾਂ ਹੀ ਗੱਲਾਂ ਕਰਦੀ ਹੁੰਦੀ ਸੀਗੀ ਅਦੇਸ਼ ਦੇ ਦਾਦਾ ਜੀ ਦੀਆਂ, ਜਿਸ ਤਰ੍ਹਾਂ ਮੈਂ ਅਦੇਸ਼ ਦੇ ਪਾਪਾ ਦੀਆਂ ਗੱਲਾਂ ਕਰਦੀ ਰਹਿੰਦੀ, ਤੁਹਾਡੇ ਬਾਪੂ ਜੀ ਐਂ ਕਹਿੰਦੇ ਸੀ ਤੇ ਤੁਹਾਡੇ ਬਾਪੂ ਜੀ ਐਂ ਕਹਿੰਦੇ। ਸਾਡੀ ਬੀਬੀ ਨੇ ਹੌਲੀ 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 ਇਦਾਂ ਕਰੀ ਜਾਣਾ। ਤੇ ਲੋ ਭੈਣੋ, ਜਿਹੜੀ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਉਹ ਮਿਲਦੀ ਹੈ ਅਦੇਸ਼ ਦੇ ਦਾਦੀ ਜੀ ਤੋਂ। ਅਦੇਸ਼ ਦੇ ਦਾਦੀ ਜੀ ਇਦਾਂ ਦੇ ਸੁਭਾਅ ਦੇ ਸੀਗੇ, ਬਹੁਤ ਜ਼ਿਆਦਾ ਸਿਆਣੇ ਸੀਗੇ। ਤੇ ਲਾਸਟ ਟਾਈਮ ਦੀ ਗੱਲ ਦੱਸਦੀ ਹਾਂ ਤੁਹਾਨੂੰ ਮੈਂ, ਜਦੋਂ ਨਾ ਸਾਡੇ ਬੀਬੀ ਬਿਮਾਰ ਹੋਏ ਨੇ, ਕੋਈ ਜ਼ਿਆਦਾ ਟਾਈਮ ਨਹੀਂ ਬਿਮਾਰ ਹੋਏ ਸੀਗੇ, ਉਹ ਹਫਤਾ ਕੁ ਬਿਮਾਰ ਰਹੇ ਸੀਗੇ। ਤੇ ਬਿਮਾਰ ਵੀ ਕੁਛ ਨਹੀਂ ਸੀਗੇ, ਮੇਰੇ ਖਿਆਲ 'ਚ ਤਾਂ ਏਜ ਫੈਕਟਰ ਹੀ ਕਹਿ ਸਕਦੇ ਆ ਉਹਨੂੰ ਆਪਾਂ। ਤੇ ਉਹ ਨਾ ਜਦੋਂ ਬੈੱਡ ਤੇ ਪੈ ਗਏ ਸੀਗੇ ਤੇ ਮੈਨੂੰ ਜਦੋਂ ਪਤਾ ਲੱਗਿਆ ਸੀ, ਉਹ ਕਹਿੰਦੇ ਜਦੋਂ ਅਦੇਸ਼ ਦੇ ਭੂਆ ਜੀ ਦਾ ਮੈਨੂੰ ਫੋਨ ਗਿਆ ਵੀ ਐਂ ਕਰਕੇ ਨਾ ਬੀਬੀ ਥੋੜੀ ਠੀਕ ਨਹੀਂ ਹੈਗੀ ਤੇ ਵੋਮਿਟ ਵਗੈਰਾ ਕਰਦੀ ਸੀਗੀ ਨਾ, ਤੇ ਉਹ ਵੀ ਜੇ ਤੁਸੀਂ ਆ ਜਾਓ ਤਾਂ ਪਤਾ ਲੈ ਜਾਓ। ਤੇ ਐਕਚੁਅਲੀ ਨਾ ਉਦੋਂ ਅਦੇਸ਼ ਦੇ ਪਾਪਾ ਦੀ ਲੱਤ ਨੂੰ ਨਾ ਇਨਫੈਕਸ਼ਨ, ਸੈਲੂਲਾਈਟਿਸ ਕਹਿੰਦੇ ਨੇ ਉਹਨੂੰ, ਸੈਲੂਲਾਈਟਿਸ ਹੋਇਆ ਹੋਇਆ ਸੀਗਾ। 2018 ਦੀ ਹੋਈ ਗੱਲ ਹੈ। ਸਾਡੇ ਵੱਡੇ ਬਾਈ ਜੀ ਵੀ 2018 ਦੇ ਵਿੱਚ ਗਏ ਸੀਗੇ, ਮੇਰੇ ਖਿਆਲ ਆ ਉਹ ਨਵੰਬਰ 'ਚ ਤੇ ਬੀਬੀ ਦਸੰਬਰ 'ਚ। ਤੇ ਇਹ ਐਡਮਿਟ ਸੀਗੇ ਪਟਿਆਲੇ। ਤੇ ਮੈਂ ਨਾ ਕਿਸੇ ਨੂੰ ਜ਼ਿਆਦਾ ਦੱਸਿਆ ਨਹੀਂ ਸੀ ਹੋਇਆ ਹਨਾ, ਫਿਰ ਭਾਜੜ ਜੀ ਪੈ ਜਾਂਦੀ ਅਗਲੇ ਦੀ। ਫਿਰ ਜਦੋਂ ਉਦੋਂ ਤਾਂ ਮੈਥੋਂ ਜਾਇਆ ਨਾ ਗਿਆ, ਮੈਂ ਪੁੱਛਿਆ ਵੀ ਅਦੇਸ਼ ਦੇ ਪਾਪਾ ਨੂੰ, ਕਹਿੰਦੇ ਚੱਲ ਰਹਿਣ ਦੇ, ਤੂੰ ਕਿੱਥੇ ਜਾਏਂਗੀ, ਕਿਉਂਕਿ ਇਹ ਆਪ ਠੀਕ ਨਹੀਂ ਸੀਗੇ। ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਹਫ਼ਤਾ ਕੁ ਅਸੀਂ ਉੱਥੇ ਐਡਮਿਟ ਰਹੇ ਸੀਗੇ ਤੇ ਫਿਰ ਫੋਨ ਆ ਗਿਆ ਕਿ ਬੀਬੀ ਜ਼ਿਆਦਾ ਢਿੱਲੀ ਹੈ। ਤਾਂ ਫਿਰ ਮੈਂ ਦੱਸਿਆ ਵੀ ਇਦਾਂ ਇਦਾਂ ਕਰਕੇ ਨਾ ਅਦੇਸ਼ ਦੇ ਪਾਪਾ ਵੀ ਐਡਮਿਟ ਨੇ, ਮੈਂ ਤਾਂ ਕਰਕੇ ਉੱਥੇ ਸੀਗੀ, ਤਾਂ ਮੇਰੇ ਤੋਂ ਆਇਆ ਨਹੀਂ ਗਿਆ। ਤੇ ਫਿਰ ਉਹ ਕਹਿੰਦੇ ਵੀ ਜ਼ਿਆਦਾ ਢਿੱਲੇ ਨੇ। ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਕੋਈ ਗੱਲ ਨਹੀਂ ਤੂੰ ਚਲੀ ਜਾ। ਫਿਰ ਮੇਰੀ ਅਦੇਸ਼ ਦੇ ਮਾਸੜ ਜੀ ਇਹਨਾਂ ਕੋਲੇ ਰਹੇ ਇੱਕ ਰਾਤ ਤੇ ਮੈਂ ਤੇ ਅਦੇਸ਼ ਚਲੇ ਗਏ। ਜਦੋਂ ਅਸੀਂ ਗਏ, ਅਸੀਂ ਰਾਤ ਨੂੰ ਪਹੁੰਚੇ ਸੀਗੇ ਤੇ ਜਦੋਂ ਹੀ ਅਸੀਂ ਗਏ ਸੀਗੇ ਤੇ ਬੀਬੀ ਬੇਹੋਸ਼ ਪਈ ਸੀਗੀ, ਮੂੰਹ ਬੀਬੀ ਦਾ ਖੁੱਲਾ ਸੀਗਾ। ਤੇ ਮੈਂ ਜਾ ਕੇ ਜਦੋਂ ਕਿਹਾ ਬੀਬੀ ਬੀਬੀ, ਤੇ ਬੀਬੀ ਨੇ ਇੱਕ ਵਾਰੀ ਕਿਹਾ ਹੂੰ, ਬਸ ਉਦੋਂ ਬਾਅਦ ਬੀਬੀ ਬੋਲੀ ਨਹੀਂ ਹੈਗੀ। ਤੇ ਫਿਰ ਮੈਂ ਆਪਦਾ ਮੰਜਾ ਨਾਲ ਹੀ ਡਾਹ ਲਿਆ ਸੀਗਾ ਬੀਬੀ ਦੇ, ਤੇ ਕਿਉਂਕਿ ਇਸ ਤਰ੍ਹਾਂ ਦੀ ਹਾਲਤ ਬੀਬੀ ਦੀ ਇੱਕ ਦੋ ਦਿਨ ਤੋਂ ਹੈਗੀ ਸੀਗੀ ਤੇ ਸਾਰੇ ਤਾਂ ਦੇਖ ਰਹੇ ਸੀ ਇੱਕ ਦੋ ਦਿਨ ਤੋਂ ਹੀ ਹਨਾ। ਤੇ ਮੈਂ ਇੱਕਦਮ ਜਦੋਂ ਰਾਤ ਨੂੰ ਦੇਖਿਆ ਸੀ, 10 10:30 ਅਸੀਂ ਪਹੁੰਚੇ ਸੀਗੇ ਤੇ ਬੀਬੀ ਦੇ ਨਾਲ ਹੀ ਐ ਮੈਂ ਮੰਜਾ ਡਾਹ ਲਿਆ ਹਨਾ। ਸਾਰੇ ਥੋੜੀ ਦੇਖੋ ਸਾਰੇ ਦਿਨ ਦਾ ਬੰਦਾ ਜਦੋਂ ਦਿਨ ਰਾਤ ਇਸ ਤਰ੍ਹਾਂ ਸਾਰੇ ਬੈਠੇ ਸੀਗੇ ਤੇ ਅੱਖ ਵੀ ਲੱਗ ਹੀ ਜਾਂਦੀ ਹੈ। ਸੋ ਸਾਰੇ ਵੀ ਪੈ ਗਏ 11 11:30 ਵਜੇ ਤੇ ਮੈਂ ਨਾ ਬੀਬੀ ਦੇ ਨਾਲ ਹੀ ਐ ਮੰਜਾ ਡਾਹਿਆ ਹੋਇਆ ਸੀਗਾ। ਤੇ ਮੈਂ ਹਜੇ ਸਰਦੀ ਦੀ ਰੁੱਤ ਦਸੰਬਰ ਦੇ ਵਿੱਚ, ਤੇ ਮੈਂ ਰਜਾਈ ਲੈ ਕੇ ਨਾ ਮੂੰਹ ਵੱਲ ਝਾਕੀ ਜਾ ਰਹੀ ਸੀ ਬੀਬੀ ਦੇ, ਕਿਉਂਕਿ ਮੇਰਾ ਮੰਜਾ ਜਮਾਂ ਨਾਲ ਸੀ ਬੀਬੀ ਦੇ। ਤੇ ਮੈਂ ਨਾ ਦੇਖੀ ਜਾ ਰਹੀ ਸੀ, ਦੇਖੀ ਜਾ ਰਹੀ ਸੀ ਬੀਬੀ ਵੱਲ, ਤੇ ਮੇਰੇ ਦੇਖਦੇ ਦੇਖਦੇ ਬੀਬੀ ਨੇ ਦੋ ਤਿੰਨ ਲੰਬੇ ਜਿਹੇ ਸਾਹ ਲਏ ਤੇ ਮੈਂ ਨਾ ਫਟਾਫਟ ਉੱਠ ਕੇ ਬੀਬੀ ਦੇ ਮੂੰਹ 'ਚ ਚਮਚੇ ਨਾਲ ਨਾ ਪਾਣੀ ਪਾਤਾ ਤੇ ਬਸ ਉਹ ਲਾਸਟ ਚਮਚਾ ਸੀ ਜਿਹੜਾ ਉਹ ਮੇਰੇ ਹੱਥੋਂ ਪਿਆ। ਪਰ ਇੱਕ ਬਹੁਤ ਅਫਸੋਸ ਦੀ ਗੱਲ ਕਿ ਅਦੇਸ਼ ਦੇ ਪਾਪਾ ਆਪਣੀ ਮਾਂ ਦੇ ਸੰਸਕਾਰ ਤੇ ਵੀ ਨਹੀਂ ਆ ਸਕੇ ਸੀ ਔਰ ਲਾਸਟ ਟਾਈਮ ਉਹਨਾਂ ਨੂੰ ਦੇਖ ਵੀ ਨਹੀਂ ਸਕੇ ਸੀ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਸਾਰਿਆਂ ਨੂੰ ਕਿਹਾ ਵੀ ਬੀਬੀ ਨਾ ਮੈਨੂੰ ਲੱਗਦਾ ਹੈ ਨਹੀਂ, ਚਲੋ ਉੱਠੇ ਹਨਾ ਸਾਰੇ ਜਾਣੇ ਫਟਾਫਟ। ਫਿਰ 4 4:30 ਵਜੇ ਬੀਬੀ ਨੂੰ ਅਸੀਂ ਇਸ਼ਨਾਨ ਕਰਾਇਆ ਸੀਗਾ। ਤੇ ਚਲੋ ਬੀਬੀ ਦੀ ਏਜ ਤਾਂ ਫਿਰ ਵੀ 82 83 ਸਾਲ ਹੈਗੀ ਸੀਗੀ। ਤੇ ਫਿਰ ਅਸੀਂ ਜਦੋਂ ਮੈਂ ਤੇ ਅਦੇਸ਼ ਦੋਨੋਂ ਜਾਣੇ ਸੰਸਕਾਰ ਕਰਾ ਕੇ ਸ਼ਾਮ ਨੂੰ ਰਾਤ ਨੂੰ ਹੀ ਘਰ ਪਹੁੰਚੇ, ਉੱਥੇ ਪਹੁੰਚੇ ਸੀ ਪਟਿਆਲੇ ਹਸਪੀਟਲ। ਤੇ ਮੈਂ ਨਾ ਜਾ ਕੇ ਦੱਸਣ ਲੱਗ ਗਈ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ। ਤੇ ਅਦੇਸ਼ ਦੇ ਪਾਪਾ ਉੱਠੇ, ਉੱਠ ਕੇ ਨਾ ਵਾਸ਼ਰੂਮ ਚਲੇ ਗਏ ਤੇ ਉੱਥੇ ਜਾ ਕੇ ਫਿਰ ਇਹ ਪੂਰਾ ਰੋ ਕੇ ਫਿਰ ਬਾਹਰ ਆਏ ਆਪਣਾ ਮਨ ਹੌਲਾ ਕਰਕੇ। ਤੇ ਉਹ ਵਾਲੀ ਗੱਲ ਹੈ ਜਿਹੜੀ ਉਹ ਮੈਂ ਕਦੇ ਭੁੱਲ ਨਹੀਂ ਸਕਦੀ। ਮੈਨੂੰ ਬਹੁਤ ਅਫਸੋਸ ਹੈ ਕਿ ਉਹ ਆਪਣੀ ਮਦਰ ਦਾ ਜਾਂਦੇ ਹੋਏ ਮੂੰਹ ਨਹੀਂ ਦੇਖ ਪਾਏ ਸੀਗੇ, ਪਰ ਲਾਸਟ ਚਮਚ ਪਾਣੀ ਦਾ ਸੀਗਾ ਜਿਹੜਾ ਉਹ ਉਹਨਾਂ ਨੇ ਮੇਰੇ ਹੱਥੋਂ ਪਵਾਇਆ ਸੀਗਾ ਬੀਬੀ ਨੇ। ਸੋ ਬੀਬੀ ਹੈ ਜੀ ਜਿਹੜੀ ਮੇਰੀ ਮੋਟੀਵੇਸ਼ਨ ਹੈ।
ਉਹ ਅਦੇਸ਼ ਦੇ ਦਾਦੀ ਜੀ ਨੇ, ਉਹ ਮੇਰਾ ਹੌਸਲਾ ਨੇ, ਉਹ ਮੈਨੂੰ ਬਹੁਤ ਮੋਟੀਵੇਟ ਕਰਦੇ ਨੇ। ਮੈਂ ਉਹਨਾਂ ਦੀਆਂ ਮਤਲਬ ਲਾਈਫ ਸਟੋਰੀ ਤੋਂ ਬਹੁਤ ਮੋਟੀਵੇਟ ਹੁੰਦੀ ਹਾਂ, ਠੀਕ ਹੈ। ਤੇ ਜਦੋਂ ਉਹ ਸਾਰਾ ਦਿਨ ਇੰਨੇ ਸਾਲਾਂ ਤੋਂ ਆਪਣੇ ਹਸਬੈਂਡ ਨੂੰ ਨਾਲ ਲਈ ਫਿਰਦੇ ਸੀ, ਗੱਲਾਂ ਬਾਤਾਂ ਉਹਨਾਂ ਦੀਆਂ ਕਰਦੇ ਰਹਿੰਦੇ ਸੀ, ਸੋ ਮੈਂ ਵੀ ਉੱਦਾਂ ਹੀ ਨਾਲ ਹੀ ਲੈ ਕੇ ਚੱਲਦੀ ਹਾਂ ਤੇ ਮੈਂ ਵੀ ਉਹਨਾਂ ਦੀਆਂ ਗੱਲਾਂ ਬਾਤਾਂ ਕਰਦੀ ਰਹਿੰਦੀ ਹਾਂ। ਸੋ ਮੈਨੂੰ ਲੱਗਦਾ ਜੀ ਤੁਹਾਨੂੰ ਜਵਾਬ ਤੁਹਾਡਾ ਕਲੀਅਰ ਹੋ ਗਿਆ ਹੋਣਾ ਹੈ ਕਿ ਮੇਰੀ ਮੋਟੀਵੇਸ਼ਨ ਕੌਣ ਹੈ, ਮੈਨੂੰ ਇੰਨਾ ਹੌਸਲਾ ਕਿੱਥੋਂ ਮਿਲਦਾ। ਉਹ ਮੈਨੂੰ ਅਦੇਸ਼ ਦੇ ਦਾਦੀ ਜੀ ਤੋਂ ਮਿਲਦਾ। ਤੇ ਇੱਕ ਮੈਂ ਨਾ ਮਤਲਬ ਕਿ ਵਿਦਾ ਲੈਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਅੱਧੀ ਗੱਲ ਕਰਾਂ ਕਿ ਮੈਨੂੰ ਨਾ ਕੁਝ ਕੁ ਭੈਣਾਂ ਦੇ ਮੈਸੇਜ ਆਉਂਦੇ ਰਹਿੰਦੇ ਨੇ ਕਿ ਸਾਡੇ ਚੈਨਲ ਦਾ ਨਾਮ ਬੋਲ ਦਿਓ। ਭੈਣੋ, ਮੈਂ ਨਾ ਤੁਹਾਡੇ ਨਾਲ ਅੱਜ ਇੱਕ ਗੱਲ ਮੈਂ ਕਲੀਅਰ ਕਰਦਾ, ਕਿਉਂਕਿ ਮੇਰਾ ਮੋਟਿਵ ਹੈ ਨਾ ਜਿਹੜਾ, ਉਹ ਕੁਝ ਹੋਰ ਹੈ। ਮੇਰਾ ਮੋਟਿਵ ਕੋਈ ਵਿਊ ਲੈਣਾ ਤੇ ਕੋਈ ਪੈਸਾ ਕਮਾਉਣਾ ਨਹੀਂ ਹੈਗਾ। ਪਲੀਜ਼ ਮੈਂ ਤੁਹਾਨੂੰ ਦੱਸ ਦਿਆਂ, ਮੇਰਾ ਮੋਟਿਵ ਜਾਂ ਮੇਰਾ ਪਰਪਸ ਕੋਈ ਵਿਊ ਲੈਣਾ ਜਾਂ ਇਹਦੇ ਤੋਂ ਪੈਸਾ ਕਮਾਉਣਾ ਨਹੀਂ ਹੈਗਾ। ਮੇਰਾ ਪਰਪਸ ਕੁਝ ਹੋਰ ਹੈ, ਮੇਰੀ ਲਾਈਫ ਕੁਝ ਹੋਰ ਤਰ੍ਹਾਂ ਦੀ ਹੈ, ਮੇਰਾ ਅਲੱਗ ਹੀ ਇੱਕ ਸਟਾਈਲ ਹੈ, ਹਨਾ। ਮੇਰਾ ਤਾਂ ਪਰਪਸ ਹੈਗਾ ਕਿ ਜਿਹੜੀਆਂ ਭੈਣਾਂ ਬਿਲਕੁਲ ਹੌਸਲਾ ਛੱਡੀ ਬੈਠੀਆਂ ਨੇ, ਇਸ ਤਰ੍ਹਾਂ ਮਾੜੇ ਸਮੇਂ ਦੇ ਵਿੱਚੋਂ ਲੰਘ ਰਹੀਆਂ ਨੇ, ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ, ਮੈਨੂੰ ਪਤਾ ਲੱਗਦਾ ਉਹਨਾਂ ਦਾ, ਹਨਾ, ਤੇ ਵੀ ਉਹ ਥੋੜਾ ਜਿਹਾ ਉੱਠਣ। ਮੈਨੂੰ ਨਾ ਇੱਕ ਦਿਨ ਇਸ ਤਰ੍ਹਾਂ ਹੀ ਬਾਹਰੋਂ ਕੈਨੇਡਾ ਤੋਂ ਫੋਨ ਆਇਆ ਔਰ ਉਹ ਆਂਟੀ ਸੀਗੇ, ਬੇਟਾ ਕਹਿ ਕੇ ਗੱਲ ਕਰਦੇ ਸੀ। ਉਹ ਕਹਿੰਦੇ ਮੇਰੇ ਹਸਬੈਂਡ ਨੂੰ 2 ਮਹੀਨੇ ਹੋਏ ਆ ਡੈਥ ਹੋਈ ਨੂੰ, ਤੇ ਕਹਿੰਦੇ ਤੇਰਾ ਮੈਂ ਵਲੌਗ ਦੇਖਿਆ, ਕਹਿੰਦੇ ਮੈਂ ਅੱਜ ਉੱਠ ਗਈ ਵਲੌਗ ਦੇਖ ਕੇ, ਤੇਰਾ ਵਲੌਗ ਦੇਖ ਕੇ ਮੈਂ ਮੋਟੀਵੇਟ ਹੋ ਕੇ ਉੱਠ ਗਈ ਵੀ ਜਦੋਂ ਇਹ ਇੰਨੀ ਛੋਟੀ ਉਮਰ ਦੇ ਵਿੱਚ ਇਸ ਤਰ੍ਹਾਂ ਆਪਣੇ ਹਸਬੈਂਡ ਦੇ ਜਾਣ ਤੋਂ ਬਾਅਦ ਵੀ ਹਿੰਮਤ ਨਾਲ ਤੁਰੀ ਫਿਰਦੀ ਹੈ ਤੇ ਮੈਂ ਕਿਉਂ ਨਹੀਂ, ਹੈ ਨਾ। ਸੋ ਮੇਰਾ ਪਰਪਸ ਇਹ ਹੈ ਕਿ ਜਿਹੜੀਆਂ ਭੈਣਾਂ ਇਹ ਸਿਚੁਏਸ਼ਨ ਚੋਂ ਲੰਘ ਰਹੀਆਂ ਨੇ ਔਰ ਹਿੰਮਤ ਹਾਰ ਚੁੱਕੀਆਂ ਨੇ, ਮੈਂ ਉਹਨਾਂ ਨੂੰ ਹੌਸਲਾ ਦੇਣਾ ਚਾਹੁੰਦੀ ਹਾਂ, ਮੈਂ ਉਹਨਾਂ ਨੂੰ ਹਿੰਮਤ ਦੇਣਾ ਚਾਹੁੰਦੀ ਹਾਂ। ਔਰ ਤੁਸੀਂ ਯਕੀਨ ਨਹੀਂ ਮੰਨਣਾ, ਹੁਣੇ ਇੱਕ ਭੈਣ ਦਾ ਜਸਟ ਅਜੇ ਹੁਣੇ ਹੀ ਫੋਨ ਆ ਕੇ ਹਟਿਆ, ਕਹਿੰਦੇ ਮੇਰਾ ਮੂਡ ਅੱਜ ਫਿਰ ਬਹੁਤ ਜ਼ਿਆਦਾ ਅਪਸੈਟ ਸੀ, ਪਰ ਮੈਂ ਨਾ ਕਹਿੰਦੇ ਫਿਰ ਤੁਹਾਡਾ ਵਲੌਗ ਦੇਖ ਲੈਂਦੀ ਆ, ਤੇ ਕਹਿੰਦੇ ਵਿੱਚ ਵਿੱਚ ਕਈ ਵਾਰੀ ਮੈਂ ਕਮੈਂਟਾਂ ਦੇ ਜਵਾਬ ਵੀ ਦੇ ਦਿੰਦੀ ਆ। ਉਹ ਮੈਨੂੰ ਕਹਿੰਦੇ, ਮੈਂ ਕਿਹਾ ਚੱਲ ਤੁਸੀਂ ਐਂ ਕਰੋ, ਜੇ ਕਿਸੇ ਨੂੰ ਇਸ ਤਰ੍ਹਾਂ ਸੈਟੀਸਫੈਕਸ਼ਨ ਮਿਲਦੀ ਹੈ, ਕਹਿੰਦੇ ਵੀ ਨਾ ਮੈਂ ਤੁਹਾਡੇ ਕਮੈਂਟ ਦਾ ਨਾ ਅੱਜ ਜਵਾਬ ਵੀ ਦਿੱਤਾ ਸੀਗਾ, ਜਦੋਂ ਤੁਹਾਨੂੰ ਕਿਸੇ ਨੇ ਕਿਹਾ ਸੀਗਾ ਨਾ ਵੀ ਤੁਸੀਂ ਬੀਬੀ ਨੂੰ ਤੂੰ ਕਿਉਂ ਕਹਿੰਦੇ ਆ, ਕਹਿੰਦੇ ਮੈਂ ਜਵਾਬ ਵੀ ਦਿੱਤਾ ਸੀ। ਮੈਂ ਕਿਹਾ ਕੋਈ ਗੱਲ ਨਹੀਂ ਭੈਣੇ, ਜੇ ਤੁਹਾਡਾ ਮਨ ਕਰਦਾ ਹੁੰਦਾ ਜਾਂ ਤੁਸੀਂ ਉਦਾਸ ਹੋ ਜਾਂਦੇ ਆ, ਤੁਸੀਂ ਮੇਰਾ ਵਲੌਗ, ਕਹਿੰਦੇ ਮੈਂ ਕਮੈਂਟ ਬਹੁਤ ਪੜ੍ਹਦੀ ਆ, ਤੁਸੀਂ ਮੇਰੇ ਕਮੈਂਟ ਪੜ੍ਹਦੇ ਹੋ ਤਾਂ ਜਦੋਂ ਤੁਹਾਡਾ ਜੀ ਕਰਦਾ ਜਵਾਬ ਦੇਣ ਨੂੰ ਤੁਸੀਂ ਦੇ ਦਿਆ ਕਰੋ। ਕਹਿੰਦੇ ਫੇਰ ਤੁਹਾਨੂੰ ਤਾਂ ਫੇਰ ਵੀ ਦੇਣਾ ਪਊ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਵਲੌਗ ਦੇ ਵਿੱਚ ਬੋਲ ਕੇ ਦੇ ਦਿਆ ਕਰੂੰਗੀ, ਪਰ ਤੁਸੀਂ ਅਗਲੇ ਦਾ ਕਮੈਂਟ ਦਾ ਜਵਾਬ ਦੇ ਦਿਆ ਕਰੋ। ਸੋ ਮੇਰਾ ਪਰਪਸ ਹੈ ਜਿਹੜਾ ਇਹ ਵਾਲਾ ਹੈਗਾ, ਤੇ ਮੇਰਾ ਪਰਪਸ ਕੋਈ ਕਿਸੇ ਚੈਨਲ ਨੂੰ ਪ੍ਰਮੋਟ ਕਰਨਾ ਨਹੀਂ ਹੈਗਾ, ਤੇ ਪਲੀਜ਼ ਮੈਨੂੰ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਤੁਸੀਂ ਨਾ ਹੀ ਉਲਝਾਓ, ਠੀਕ ਹੈ। ਤੇ ਲਓ ਜੀ, ਮੈਂ ਇੱਕ ਦੋ ਭੈਣਾਂ ਨੇ ਜੋ ਅੱਜ ਮੈਸੇਜ ਭੇਜੇ ਸੀਗੇ, ਮੈਂ ਉਹਨਾਂ ਦੇ ਥੋੜੇ ਜਿਹੇ ਨਾਮ ਲੈ ਦਿਆਂ, ਹਨਾ। ਕਈ ਵਾਰੀ ਜ਼ਰੂਰੀ ਹੁੰਦੇ ਨੇ ਇਹ ਚੀਜ਼ਾਂ, ਜ਼ਰੂਰੀ ਨੇ। ਭੈਣਾਂ ਚਾਹੁੰਦੀਆਂ ਨੇ ਕਿ ਜੇ ਅਸੀਂ ਕਮੈਂਟ ਕਰਦੀਆਂ ਤੇ ਸਾਡੇ ਨਾਮ ਹੈ ਜਿਹੜੇ ਉਹ ਲਏ ਜਾਣ।
ਇੱਕ ਨਾ ਪਰਮਜੀਤ ਕੌਰ ਸੀਗੇ ਕਪੂਰਥਲਾ ਤੋਂ, ਉਹ ਕਹਿੰਦੇ, ਲੈ ਦੇਖੋ, ਜਦੋਂ ਇਸ ਤਰ੍ਹਾਂ ਭੈਣਾਂ ਨੂੰ ਹੌਸਲਾ ਮਿਲਦਾ ਨਾ, ਫਿਰ ਮੈਨੂੰ ਅੱਛਾ ਲੱਗਦਾ, ਮੈਨੂੰ ਇੱਕ ਸੈਟੀਸਫੈਕਸ਼ਨ ਮਿਲਦੀ ਹੈ। ਤੇ ਉਹ ਕਹਿੰਦੇ ਵੀ ਮੈਂ ਜਦੋਂ ਡਿਪਰੈਸ਼ਨ ਦੇ ਵਿੱਚ ਹੁੰਨੀ ਆ ਨਾ, ਤੁਸੀਂ ਕਹਿੰਦੇ ਸਭ ਨੂੰ ਹੌਸਲਾ ਦੇ ਰਹੇ ਹੋ, ਉਹ ਕਹਿੰਦੇ ਮੈਨੂੰ ਹਨਾ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਤੇ ਮੈਂ ਤੁਹਾਡੇ ਨਾਲ ਕਹਿੰਦੇ ਗੱਲ ਕਰਨਾ ਚਾਹੁੰਦੀ ਆ ਤੇ ਕਿਵੇਂ ਕਰ ਸਕਦੀ ਆ? ਮੇਰਾ ਬੇਟਾ ਵੀ ਤੁਹਾਡੇ ਅਦੇਸ਼ ਵਰਗਾ ਹੀ ਹੈ। ਦੀਦੀ ਪਲੀਜ਼ ਦੱਸਣਾ ਕਿ ਤੁਹਾਨੂੰ ਕਿਵੇਂ ਮਿਲਣਾ ਜਾ ਸਕਦਾ ਹੈ। ਮੈਨੂੰ ਤੁਹਾਡੇ ਵਿਚਾਰ ਬਹੁਤ ਵਧੀਆ ਲੱਗਦੇ ਨੇ ਜੀ, ਮੈਂ ਤੁਹਾਡਾ ਇੱਕ ਇੱਕ ਵਿਚਾਰ 5 ਵਾਰ ਸੁਣਦੀ ਆ। ਮੈਨੂੰ ਤੁਸੀਂ ਡਿਪਰੈਸ਼ਨ ਚ ਕੱਢ ਦਿੱਤਾ ਹੈ ਜੀ, ਬਹੁਤ ਦਿਲ ਕਰਦਾ ਕਿ ਤੁਹਾਨੂੰ ਮਿਲਿਆ ਜਾਵੇ ਜਾਂ ਕਾਲ ਕੀਤੀ ਜਾਵੇ। ਪਰਮਜੀਤ ਕਪੂਰਥਲਾ। ਤੇ ਕਪੂਰਥਲੇ ਤੋਂ ਭੈਣ ਪਰਮਜੀਤ ਕੌਰ ਦਾ ਦੇਖੋ ਇਹ ਕਮੈਂਟ ਆਇਆ ਮੈਨੂੰ, ਤੇ ਮੈਨੂੰ ਸੈਟੀਸਫੈਕਸ਼ਨ ਕਿਉਂ ਨਹੀਂ ਮਿਲੂਗੀ ਜਦੋਂ ਇਸ ਤਰ੍ਹਾਂ ਦੀਆਂ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਡਿਪਰੈਸ਼ਨ ਚੋਂ ਨਿਕਲ ਗਈਆਂ। ਡਿਪਰੈਸ਼ਨ ਦੀਆਂ ਤਾਂ ਦਵਾਈਆਂ ਖਾਂਦੇ ਨੇ ਲੋਕ, ਤਾਂ ਨਹੀਂ ਨਿਕਲਦੇ। ਸੋ ਜੇ ਮੇਰੇ ਚਾਰ ਗੱਲਾਂ ਬੋਲਣ ਦੇ ਨਾਲ ਉਹ ਡਿਪਰੈਸ਼ਨ ਚੋਂ ਨਿਕਲਦੇ ਨੇ ਤਾਂ ਹੋਰ ਮੈਨੂੰ ਚਾਹੀਦਾ ਹੀ ਕੀ ਹੈ, ਠੀਕ ਹੈ ਜੀ। ਇੱਕ ਭੈਣ ਦਾ ਕਮੈਂਟ ਆਇਆ ਸੀਗਾ ਜੀ, ਰੁਪਿੰਦਰ ਕੌਰ ਨੇ ਭੈਣ, ਕਹਿੰਦੇ ਵੀ ਮੈਂ ਗੱਡੀ ਸਿੱਖਣੀ ਆ ਤੇ ਵੀ ਕਹਿੰਦੇ ਮੇਰੇ ਹਸਬੈਂਡ ਐਕਸਪਾਇਰ ਹੋ ਗਏ ਤੇ ਮੇਰਾ ਬੇਟਾ ਕਹਿੰਦੇ 12 ਸਾਲ ਦਾ ਤੇ ਕਹਿੰਦੇ ਮੈਂ ਗੱਡੀ ਸਿੱਖਣੀ ਹੈ ਭੈਣ ਮੈਨੂੰ ਦੱਸਿਓ, ਕਹਿੰਦੇ ਗੱਡੀ ਸਿੱਖਣੀ ਸੌਖੀ ਹੈ ਕਿ ਔਖੀ ਹੈ? ਬਿਲਕੁਲ ਹੀ ਸੌਖੀ ਹੈ ਜੀ, ਕੋਈ ਕੰਮ ਵੀ ਔਖਾ ਨਹੀਂ ਹੁੰਦਾ, ਸਾਰੇ ਕੰਮ ਸੌਖੇ ਹੀ ਹੁੰਦੇ ਨੇ ਜੇ ਆਪਾਂ ਕਰਨੇ ਹੋਣ ਤਾਂ। ਸੋ ਗੱਡੀ ਸਿੱਖਣੀ ਬਿਲਕੁਲ ਵੀ ਔਖੀ ਨਹੀਂ ਹੈਗੀ ਹੈ, ਤੁਸੀਂ ਆਰਾਮ ਨਾਲ ਸਿੱਖ ਜਾਓਗੇ ਤੇ ਬਸ ਸ਼ੁਰੂ ਕਰ ਦਿਓ ਤੁਸੀਂ ਸਿੱਖਣੀ, ਬਹੁਤ ਜ਼ਰੂਰੀ ਹੈ ਤੁਹਾਡੇ ਲਈ ਗੱਡੀ ਸਿੱਖਣੀ। ਇੱਕ ਭੈਣ ਨੇ ਕਿਹਾ ਸੀਗਾ, ਕਹਿੰਦੇ ਜੀ ਮੇਰੀ ਬੇਟੀ ਹੈਗੀ ਹੈ ਕੈਨੇਡਾ ਤੇ ਕਹਿੰਦੇ ਉਹਦੇ ਲਈ ਅਰਦਾਸ ਕਰਿਓ ਕਿ ਉਹ ਛੇਤੀ ਛੇਤੀ PR ਹੋ ਜੇ। ਹੋ ਜੂਗੀ ਭੈਣ ਜੀ, ਮੇਰਾ ਵੀ ਬੇਟਾ ਕੈਨੇਡਾ ਹੀ ਹੈ, ਕੋਈ ਚੱਕਰ ਨਹੀਂ, ਉਹ ਪਰਮਾਤਮਾ ਨੂੰ ਫਿਕਰ ਹੈ, ਆਪੇ PR ਹੁੰਦੇ ਫਿਰਨਗੇ ਜਿਹੜੇ ਗਏ ਹੋਏ ਨੇ ਹਨਾ। ਉਹ ਕਹਿੰਦੇ ਨੇ ਨਾ ਵੀ ਇੱਕ ਭੈਣ ਨੇ ਕਹਿੰਦੇ ਮੇਰਾ ਨਾਮ ਬੋਲ ਦਿਓ, ਕਹਿੰਦੇ ਗਗਨਦੀਪ ਕੌਰ ਹੈ, ਕਹਿੰਦੇ ਮੇਰਾ ਸ਼ਹਿਰ ਹੈਗਾ ਸਰਦੂਲਗੜ੍ਹ ਤੇ ਜ਼ਿਲ੍ਹਾ ਹੈਗਾ ਮੇਰਾ ਮਾਨਸਾ। ਸੋ ਆਪਾਂ ਗਗਨਦੀਪ ਦਾ ਨਾਮ ਬੋਲਤਾ। Thank you ਜੀ, thank you so much, ਤੁਸੀਂ ਟਾਈਮ ਕੱਢਿਆ, ਕਮੈਂਟ ਕੀਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਨਾ ਹਰਜੀਤ ਭੈਣ ਨੇ ਕਹਿੰਦੇ ਜਦੋਂ ਤੁਸੀਂ ਅਦੇਸ਼ ਦੇ ਪਾਪਾ ਕਹਿ ਗੱਲ ਕਰਦੇ ਹੋ ਮੈਨੂੰ ਬਹੁਤ ਚੰਗਾ ਲੱਗਦਾ ਤੇ ਤੁਸੀਂ ਹਮੇਸ਼ਾ ਉਹਨਾਂ ਨੂੰ ਜਿੰਦਾ ਰੱਖਦੇ ਹੋ ਆਪਣੇ ਨਾਲ, ਤੇ ਫੋਟੋ ਵੀ ਉਹਨਾਂ ਦੀ ਗੱਡੀ ਵਿੱਚ ਇਦਾਂ ਲੱਗਦੀ ਹੈ ਜਿਵੇਂ ਉਹ ਹੱਸਦੇ ਹੋਣ। ਹਰਜੀਤ ਕੌਰ ਵਾਦੀਆਂ, thank you ਜੀ ਹਰਜੀਤ ਕੌਰ ਭੈਣ, ਔਰ ਜਿੰਦਾ ਨੇ ਉਹ ਮੇਰੇ ਨਾਲ ਹਮੇਸ਼ਾ ਜਿੰਦਾ ਨੇ। ਤੇ ਇੱਕ ਭੈਣ ਹੈਗੇ ਨੇ ਜੀ ਕੈਲੀਫੋਰਨੀਆ ਤੋਂ, ਉਹਨਾਂ ਦਾ ਨਾਮ ਹੈਗਾ ਮਲਕੀਤ ਕੌਰ ਸਰਾਂ। ਉਹ ਕਹਿੰਦੇ ਵੀ ਮੈਂ ਹੈਗੀ ਆ, very nice, keep it up sister, keep your strength high, I really appreciate you from California, USA. My name is Malkeet Kaur Sran from Punjab. I am from Moga district. ਉਹ ਕਹਿੰਦੇ ਵੀ ਮੇਰਾ ਪਿੰਡ ਹੈਗਾ Kosa Pando. Thank you, love you. Thank you ਜੀ ਮਲਕੀਤ ਕੌਰ ਭੈਣ ਜੀ, thank you so much. ਤੁਸੀਂ ਮੈਨੂੰ ਇੰਨੀ ਦੂਰੋਂ ਦੇਖਦੇ ਹੋ ਤੇ ਟਾਈਮ ਕੱਢਦੇ ਹੋ, ਬਾਹਰਲਿਆਂ ਕੋਲ ਤਾਂ ਟਾਈਮ ਵੀ ਬਹੁਤ ਘੱਟ ਹੁੰਦਾ, ਟਾਈਮ ਕੱਢਦੇ ਹੋ ਤੇ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ।
ਤੇ ਲਓ ਜੀ, ਹੋਰ ਭੈਣਾਂ ਹੁਣ ਜਿਹੜੀਆਂ ਵੀ ਕਰਦੀਆਂ ਨੇ ਕਮੈਂਟ, ਤੇ ਆਪਾਂ ਹੌਲੀ ਹੌਲੀ ਉਹਨਾਂ ਦੇ ਨਾਮ ਲੈਂਦੇ ਰਹਾਂਗੇ। ਕਮਲ ਹੈਗੇ ਨੇ, ਉਹ ਪਟਿਆਲੇ ਤੋਂ ਨੇ ਜੀ। ਤੇ ਦੀਦੀ ਸੇਮ ਮੇਰਾ ਵੀ ਕਿਸੇ ਦੁੱਖ ਸੁੱਖ 'ਚ ਜਾਣ ਨੂੰ ਦਿਲ ਨਹੀਂ ਕਰਦਾ। ਉਹ ਕਹਿੰਦੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਸੀਗੇ ਵੀ ਜੀ ਨਹੀਂ ਕਰਦਾ ਜਾਣ ਨੂੰ, ਤੇ ਕਹਿੰਦੇ ਮੇਰਾ ਵੀ ਨਹੀਂ ਕਰਦਾ। ਕਮਲ ਨੇ ਪਟਿਆਲੇ ਤੋਂ। ਚਲੋ ਠੀਕ ਹੈ ਜੀ, thank you so ਮੱਚ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਰਹਿ ਗਈਆਂ, ਜਿਨ੍ਹਾਂ ਦੇ ਨਾਮ ਨਹੀਂ ਬੋਲੇ ਗਏ, ਅਗਲੇ ਵਲੌਗ ਦੇ ਵਿੱਚ ਬੋਲ ਦਾਂਗੇ। ਇੱਕ ਕਮੈਂਟ ਹੋਰ ਆਇਆ ਸੀਗਾ, ਕਹਿੰਦੇ ਮੇਰੇ ਬੇਟੇ ਦਾ ਨਾਮ ਬੋਲਿਓ, ਗੁਰਵੀਰ ਸਿੰਘ। ਗੁਰਵੀਰ ਸਿੰਘ ਆਪਾਂ ਨਾਮ ਬੋਲ ਦਿੱਤਾ ਜੀ ਬੱਚੇ ਦਾ ਨਾਮ। ਬੇਟੇ ਗੁਰਵੀਰ, ਗੋਡ ਬਲੈਸ you. ਪਰਮਾਤਮਾ ਤੁਹਾਨੂੰ ਹਮੇਸ਼ਾ ਤਰੱਕੀਆਂ ਬਖਸ਼ੇ, ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ, ਬਹੁਤ ਬਹੁਤ ਪੜ੍ਹਾਈ ਕਰੋ। ਸੋ ਗੁਰਵੀਰ ਬੇਟੇ ਲਈ ਆਪਣੀਆਂ ਬਹੁਤ ਸਾਰੀਆਂ ਦੁਆਵਾਂ ਨੇ। ਚਲੋ ਜੀ, thank you so ਮੱਚ. ਫਿਰ ਮਿਲਦੇ ਹਾਂ ਕੋਈ ਹੋਰ ਸੋਹਣਾ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।